ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਅਨੂਪਗੜ੍ਹ ਤੋਂ ਲੈ ਕੇ ਖਾਜੂਵਾਲਾ ਤੱਕ। ਤੇ ਦੋਸਤੋ, ਵਾਇਆ ਘੜਸਾਣਾ ਰਾਵਲਾ ਹੋ ਕੇ ਆਪਾਂ ਖਾਜੂਵਾਲਾ ਤੱਕ ਸਫ਼ਰ ਕਰਾਂਗੇ। ਦੋਸਤੋ, ਇੱਥੋਂ ਜਦੋਂ ਆਪਾਂ ਅਨੂਪਗੜ੍ਹ ਤੋਂ ਚੱਲਦੇ ਹਾਂ ਤਾਂ ਇੱਥੋਂ ਜੋਧਪੁਰ ਲਗਭਗ ਚਾਰ ਸੌ ਕਿਲੋਮੀਟਰ, ਜੈਸਲਮੇਰ ਤਿੰਨ ਸੌ ਸਤਾਨਵੇਂ, ਬੀਕਾਨੇਰ ਡੇਢ ਕੁ ਸੌ, ਪੁੱਗਲ ਇੱਕ ਸੌ ਚੌਦਾਂ ਕਿਲੋਮੀਟਰ ਇੱਥੋਂ ਦੂਰੀ ਤੇ ਨੇ। ਤੇ ਦੋਸਤੋ, ਇਹ ਰਲਿਆ ਮਿਲਿਆ ਏਰੀਆ ਹੈ, ਕੁਛ ਏਰੀਆ ਜਿਹੜਾ ਬਰਾਨੀ ਕਹਿ ਸਕਦੇ ਹਾਂ ਤੇ ਕੁਛ ਏਰੀਆ ਜਿਹੜਾ ਉਹ ਨਹਿਰੀ ਆ। ਇਸ ਸਮੇਂ ਦੋਸਤੋ ਆਪਾਂ ਅਨੂਪਗੜ੍ਹ ਤੋਂ ਚੱਲ ਕੇ ਤੇ ਜਿਹੜਾ ਘੜਸਾਣਾ ਰੋਡ ਆ ਉਸ ਦੇ ਉੱਪਰ ਸੈਰ ਕਰ ਰਹੇ ਹਾਂ। ਇਹ ਲਗਭਗ ਪੱਚੀ ਤੀਹ ਕਿਲੋਮੀਟਰ ਦਾ ਏਰੀਆ ਹੈ ਜਿਹੜਾ ਅਨੂਪਗੜ੍ਹ ਤੋਂ ਲੈ ਕੇ ਘੜਸਾਣਾ ਹੈ। ਦੋਸਤੋ, ਜਿਹੜਾ ਅਨੂਪਗੜ੍ਹ ਆ ਪਹਿਲਾਂ ਇਹ ਗੰਗਾਨਗਰ ਜ਼ਿਲ੍ਹੇ ਦਾ ਸ਼ਹਿਰ ਸੀ ਤੇ ਹੁਣ ਥੋੜ੍ਹਾ ਟਾਈਮ ਪਹਿਲਾਂ ਅਨੂਪਗੜ੍ਹ ਵੀ ਜ਼ਿਲ੍ਹਾ ਬਣ ਚੁੱਕਿਆ ਹੈ ਤੇ ਬੜਾ ਖੂਬਸੂਰਤ ਏਰੀਆ ਹੈ ਜਿੱਥੇ ਆਪਾਂ ਇਸ ਸਮੇਂ ਚੱਲ ਰਹੇ ਹਾਂ। ਇੱਥੇ ਦੋਸਤੋ ਜਿਹੜੇ ਪਿੰਡ ਨੇ ਉਹ ਸਾਰੇ ਜਿਸ ਤਰ੍ਹਾਂ ਆਪਾਂ ਨੂੰ ਪਤਾ ਕਿ ਮੋਘਿਆਂ ਦੇ ਨਾਮ ਤੇ ਹੀ ਵਸੇ ਹੋਏ ਪਿੰਡ ਨੇ, ਜਿੱਥੋਂ ਆਪਾਂ ਕ੍ਰੋਸ ਕਰ ਰਹੇ ਹਾਂ। ਇੱਥੋਂ ਜਦੋਂ ਆਪਾਂ ਥੋੜ੍ਹਾ ਜਿਹਾ ਅੱਗੇ ਆਉਂਦੇ ਹਾਂ, ਘੜਸਾਣਾ ਤੇ ਜਿਹੜਾ ਅਨੂਪਗੜ੍ਹ ਆ ਇਸ ਦੇ ਵਿਚਾਲੇ ਇੱਕ ਕਾਫੀ ਵੱਡਾ ਪਿੰਡ ਆ ਪਤਰੌੜਾ। ਇਹ ਇਸ ਸਮੇਂ ਇੱਕ ਛੋਟਾ ਜਿਹਾ ਕਸਬਾ ਬਣ ਚੁੱਕਿਆ ਹੈ। ਪਤਰੌੜਾ ਨੂੰ ਆਪਾਂ ਕ੍ਰੋਸ ਕਰ ਰਹੇ ਹਾਂ, ਦੋਨਾਂ ਪਾਸੇ ਪਿੰਡ ਆ ਜਿਹੜਾ ਸੜਕ ਦੇ ਉੱਪਰ ਵਸਿਆ ਹੋਇਆ ਤੇ ਪਤਰੌੜਾ ਨੂੰ ਕ੍ਰੋਸ ਕਰੀਏ ਤਾਂ ਇਹ ਕੁਛ ਜਿਹੜਾ ਬਰਾਨੀ ਏਰੀਆ ਨਜ਼ਰ ਆਉਂਦਾ ਹੈ। ਇਹ ਜਿਹੜਾ ਸਾਹਮਣੇ ਨਜ਼ਰ ਆ ਰਿਹਾ ਹੈ ਬਿਲਕੁਲ ਘੜਸਾਣੇ ਦੇ ਨੇੜੇ ਟੋਲ ਪਲਾਜ਼ਾ। ਇੱਥੋਂ ਘੜਸਾਣੇ ਦੀ ਦੂਰੀ ਲਗਭਗ ਚਾਰ ਪੰਜ ਕਿਲੋਮੀਟਰ ਦੀ ਆ ਅੱਗੇ, ਤੇ ਆਪਾਂ ਟੋਲ ਪਲਾਜ਼ੇ ਨੂੰ ਕ੍ਰੋਸ ਕਰਕੇ ਤੇ ਘੜਸਾਣੇ ਵੱਲ ਨੂੰ ਵੱਧ ਰਹੇ ਹਾਂ। ਘੜਸਾਣੇ ਦੀ ਦੂਰੀ ਇੱਥੋਂ ਸਿਰਫ ਲਗਭਗ ਇੱਕ ਕਿਲੋਮੀਟਰ ਦੀ ਤੇ ਜੈਸਲ ਤਿੰਨ ਸੌ ਅੱਸੀ ਪਚਾਸੀ ਕਿਲੋਮੀਟਰ ਦੀ ਦੂਰੀ ਤੇ ਆ। ਇਹ ਦੋਸਤੋ ਸਾਹਮਣੇ ਜਿਹੜਾ ਨਜ਼ਰ ਆ ਰਿਹਾ ਹੈ ਇਹ ਘੜਸਾਣਾ ਮੰਡੀ ਆ। ਇੱਥੋਂ ਘੜਸਾਣੇ ਦਾ ਓਵਰਬ੍ਰਿਜ ਆ ਤੇ ਆਪਾਂ ਤੁਹਾਨੂੰ ਘੜਸਾਣਾ ਮੰਡੀ ਦੇ ਵਿੱਚ ਦੀ ਜਿਹੜਾ ਟੂਰ ਕਰਾਵਾਂਗੇ। ਇਹ ਉੱਪਰ ਜਿਹੜਾ ਇਹ ਬਾਈਪਾਸ ਜਾ ਰਿਹਾ ਤੇ ਆਪਾਂ ਜਾ ਰਹੇ ਹਾਂ ਘੜਸਾਣਾ ਸ਼ਹਿਰ ਵੱਲ ਨੂੰ। ਘੜਸਾਣਾ ਦੋਸਤੋ ਨਵੀਂ ਮੰਡੀ ਤੇ ਘੜਸਾਣਾ ਪੁਰਾਣੀ ਮੰਡੀ, ਇਹ ਦੋ ਮੰਡੀਆਂ ਨੇ, ਹੈ ਬਿਲਕੁਲ ਇਕੱਠੀਆਂ ਹੀ ਨੇ। ਇਹ ਜਿਹੜੀ ਨਵੀਂ ਮੰਡੀ ਹੋਂਦ ਦੇ ਵਿੱਚ ਆਈ ਸੀ ਜਦੋਂ ਇਹ ਇੰਦਰਾ ਗਾਂਧੀ ਨਹਿਰ ਆਈ ਆ, ਉਸ ਤੋਂ ਬਾਅਦ ਇਹ ਸਾਰਾ ਏਰੀਆ ਆਬਾਦ ਹੋਣਾ ਸ਼ੁਰੂ ਹੋਇਆ ਸੀ ਲਗਭਗ ਉੱਨੀ ਸੌ ਸੱਤਰ ਅੱਸੀ ਦੇ ਵਿਚਾਲੇ ਦੀ ਗੱਲ ਆ। ਤੇ ਜਦੋਂ ਇਹ ਨਹਿਰ ਨਿਕਲੀ ਤਾਂ ਉਸ ਤੋਂ ਬਾਅਦ ਇੱਧਰ ਫਸਲਾਂ ਆਉਣੀਆਂ ਸ਼ੁਰੂ ਹੋਈਆਂ ਤਾਂ ਹੌਲੀ ਹੌਲੀ ਕਰਕੇ ਮੰਡੀ ਆਬਾਦ ਹੋਈ। ਬੜਾ ਮਸ਼ਹੂਰ ਕਸਬਾ ਹੈ ਜਿਹੜਾ ਇਹ ਘੜਸਾਣਾ ਸ਼ਹਿਰ ਦਾ ਹੈ। ਘੜਸਾਣੇ ਨੂੰ ਕ੍ਰੋਸ ਕਰਕੇ ਆਪਾਂ ਇੱਥੋਂ ਜਾਣਾ ਹੈ ਰਾਵਲਾ ਖਾਜੂਵਾਲਾ ਵੱਲ ਨੂੰ। ਤੇ ਇਹ ਦੋਸਤੋ ਜਿਹੜਾ ਸਾਹਮਣੇ ਰੋਡ ਆ ਇੱਥੋਂ ਇੱਕ ਰੋਡ ਛਤਰਗੜ੍ਹ ਹੋ ਕੇ, ਸੱਤਾਸਰ ਹੋ ਕੇ ਤੇ ਅੱਗੇ ਇਹ ਪੁਗਲ ਵੱਲ ਨੂੰ ਚਲਾ ਜਾਂਦਾ ਹੈ। ਇੱਥੋਂ ਆਪਾਂ ਸੱਜੇ ਹੱਥ ਜਿਹੜਾ ਜਾ ਰਹੇ ਹਾਂ, ਇਹ ਵੀ ਬਾਈਪਾਸ ਇਸੇ ਰੋਡ ਦੇ ਉੱਪਰ ਹੀ ਮਿਲਦਾ ਹੈ ਤੇ ਆਪਾਂ ਟਰਨ ਲੈ ਕੇ ਇੱਥੋਂ ਜਾਵਾਂਗੇ ਰਾਵਲਾ ਮੰਡੀ ਵੱਲ ਨੂੰ। ਤੇ ਦੋਸਤੋ, ਇਹ ਅੱਗੇ ਜਿਹੜਾ ਟਰਨ ਲੈ ਕੇ ਆਪਾਂ ਸੱਜੇ ਹੱਥ ਇੱਥੋਂ ਰਾਵਲਾ ਵੱਲ ਨੂੰ ਜਾ ਰਹੇ ਹਾਂ, ਇਹ ਰਾਵਲਾ ਰੋਡ ਆ, ਰਾਵਲਾ ਤੋਂ ਖਾਜੂਵਾਲਾ ਰੋਡ ਆ। ਇਹ ਵੀ ਕੁਛ ਏਰੀਆ ਜਿਹੜਾ ਨਹਿਰੀ ਆ ਤੇ ਕੁਛ ਏਰੀਆ ਬਰਾਨੀ ਆ। ਇੱਥੋਂ ਦੋਸਤੋ ਜਿਹੜਾ ਰਾਵਲਾ ਦੀ ਦੂਰੀ ਉਹ ਲਗਭਗ ਪੱਚੀ ਤੀਹ ਕਿਲੋਮੀਟਰ ਦੀ ਦੂਰੀ ਆ ਰਾਵਲਾ ਮੰਡੀ। ਤੇ ਰਾਵਲਾ ਮੰਡੀ ਵੀ ਦੋਸਤੋ ਜਿਹੜੀ ਆ, ਇਹ ਵੀ ਕਹਿੰਦੇ ਕਿ ਉੱਨੀ ਸੌ ਸੱਤਰ ਪਝੱਤਰ ਦੇ ਨਜ਼ਦੀਕ ਹੀ ਆਬਾਦ ਹੋਈ ਆ। ਇਹ ਕੋਈ ਜ਼ਿਆਦਾ ਪੁਰਾਣੀ ਮੰਡੀ ਨਹੀਂ ਹੈ। ਜਦੋਂ ਇੰਦਰਾ ਗਾਂਧੀ ਇਹ ਨਹਿਰ ਬਣ ਰਹੀ ਸੀ ਤਾਂ ਉਸ ਸਮੇਂ ਲੇਬਰ ਦੇ ਵਾਸਤੇ ਕੁਛ ਲੋਕਾਂ ਨੇ ਇੱਥੇ ਆ ਕੇ ਦੁਕਾਨਾਂ ਪਾਈਆਂ ਤੇ ਦੁਕਾਨਾਂ ਪਾਉਣ ਤੋਂ ਬਾਅਦ ਲਗਭਗ ਉੱਨੀ ਸੌ ਬਿਆਸੀ ਦੇ ਵਿੱਚ ਜਿਹੜੀ ਅਨਾਜ ਮੰਡੀ ਬਣੀ ਤੇ ਇੱਥੇ ਬਾਜ਼ਾਰ ਬਣਨਾ ਸ਼ੁਰੂ ਹੋਇਆ ਸੀ। ਇੱਥੋਂ ਲਗਭਗ ਖਾਜੂਵਾਲਾ ਦੀ ਜਿਹੜੀ ਦੂਰੀ ਆ ਉਹ ਤੇਤੀ ਕੁ ਕਿਲੋਮੀਟਰ ਦੀ ਆ ਤੇ ਉੱਨੀ ਸੌ ਸੱਤਰ ਪਝੱਤਰ ਦੇ ਵਿੱਚ ਹੀ ਜਿਹੜਾ ਇਹ ਰਾਵਲਾ ਮੰਡੀ ਉਹ ਆਬਾਦ ਹੋਣੀ ਸ਼ੁਰੂ ਹੋਈ। ਇੱਥੋਂ ਜਿਹੜਾ ਬਾਰਡਰ ਦੀ ਦੂਰੀ ਆ ਉਹ ਵੀ ਕੋਈ ਜ਼ਿਆਦਾ ਨਹੀਂ ਆ, ਬਾਰਡਰ ਵੀ ਬਿਲਕੁਲ ਇਸ ਦੇ ਨਜ਼ਦੀਕ ਆ। ਤੇ ਰਾਵਲਾ ਨੂੰ ਕ੍ਰੋਸ ਕਰਕੇ ਹੁਣ ਆਪਾਂ ਜਾ ਰਹੇ ਹਾਂ ਖਾਜੂਵਾਲਾ ਵੱਲ ਨੂੰ। ਇਹ ਜਿਹੜਾ ਅੱਗੇ ਅੱਗੇ ਏਰੀਆ ਆਵੇਗਾ, ਇਹ ਸਾਰਾ ਲਗਭਗ ਰੇਤਲਾ ਏਰੀਆ ਆਉਂਦਾ ਹੈ। ਇਹ ਬਰਸਾਤਾਂ ਦੇ ਉੱਪਰ ਡਿਪੈਂਡ ਆ। ਇਹ ਕੁਛ ਏਰੀਆ ਰਾਵਲੇ ਦੇ ਨੇੜੇ ਦਾ ਹੈ ਜਿੱਥੇ ਥੋੜ੍ਹਾ ਬਹੁਤ ਨਹਿਰੀ ਪਾਣੀ ਵੀ ਆ। ਤੇ ਜਦੋਂ ਆਪਾਂ ਖਾਜੂ ਵਾਲੇ ਵੱਲ ਨੂੰ ਵਧਾਂਗੇ ਤਾਂ ਤੁਸੀਂ ਦੋਸਤੋ ਇਹ ਦੇਖ ਰਹੇ ਹੋ, ਇਹ ਸਾਰਾ ਜਿਹੜਾ ਅੱਗੇ ਬਰਾਨੀ ਏਰੀਆ ਨਜ਼ਰ ਆਉਂਦਾ ਹੈ, ਦੂਰ ਦੂਰ ਤੱਕ ਟਿੱਬੇ ਆ। ਤੇ ਇਹ ਜਿਹੜਾ ਰੋਡ ਆ ਇਹ ਸਿਰਫ ਖਾਜੂ ਵਾਲੇ ਤੱਕ ਜਾਂਦਾ ਹੈ ਤੇ ਖਾਜੂ ਵਾਲੇ ਜਾਣ ਕਰਕੇ ਇਸ ਰੋਡ ਤੇ ਤੁਸੀਂ ਦੇਖ ਰਹੇ ਹੋ ਕਿ ਟ੍ਰੈਫਿਕ ਵੀ ਘੱਟ ਆ। ਤੇ ਇਹ ਜਿਹੜਾ ਆਪਾਂ ਏਰੀਆ ਦੇਖ ਰਹੇ ਆ, ਇਹ ਸਾਰਾ ਬੇਆਬਾਦ ਏਰੀਆ ਹੈ। ਇਹ ਕੁਛ ਏਰੀਏ ਦੇ ਵਿੱਚ ਦੋਸਤੋ ਜਿਹੜੀਆਂ ਨੇ ਫਸਲਾਂ ਨਜ਼ਰ ਆਉਂਦੀਆਂ ਨੇ, ਜਿਸ ਤਰ੍ਹਾਂ ਇਹ ਦੇਖ ਰਹੇ ਆ, ਤੇ ਬਾਕੀ ਕਾਫੀ ਜ਼ਿਆਦਾ ਏਰੀਆ ਜਿਹੜਾ ਇੱਥੇ ਬੇਆਬਾਦ ਟਿੱਬਿਆਂ ਵਾਲਾ ਏਰੀਆ ਹੈ। ਇਹ ਦੁਪਹਿਰ ਦਾ ਸਮਾਂ ਤੇ ਤੁਸੀਂ ਦੇਖ ਰਹੇ ਹੋ ਰੋਡ ਬਿਲਕੁਲ ਖਾਲੀ ਆ, ਦੂਰ ਦੂਰ ਤੱਕ ਕੁਛ ਵੀ ਨਜ਼ਰ ਨਹੀਂ ਆਉਂਦਾ, ਟ੍ਰੈਫਿਕ ਬਿਲਕੁਲ ਘੱਟ ਹੈ ਇਹ ਸੜਕ ਦੇ ਉੱਪਰ। ਤੇ ਦੋਸਤੋ, ਇਹ ਵੀਡੀਓ ਨੂੰ ਅੱਗੇ ਦੋਸਤਾਂ ਦੇ ਨਾਲ ਸ਼ੇਅਰ ਲਾਜ਼ਮੀ ਕਰਿਆ ਜੇ ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਕਿ ਤੁਸੀਂ ਆਪਣੀ ਵੀਡੀਓ ਨੂੰ ਕਿਹੜੇ ਏਰੀਏ ਤੋਂ ਦੇਖ ਰਹੇ ਹੋ। ਇਹ ਥੋੜ੍ਹਾ ਜਿਹਾ ਜਿਹੜਾ ਰੋਡ ਆ ਇਹ ਇੱਥੇ ਖਰਾਬ ਆ, ਬਾਕੀ ਲਗਭਗ ਇਹ ਰੋਡ ਆ ਜਿਹੜਾ ਉਹ ਸਾਫ਼ ਆ। ਉਸ ਤੋਂ ਬਾਅਦ ਦੋਸਤੋ ਜੇ ਗੱਲ ਕਰੀਏ ਖਾਜੂਵਾਲਾ ਮੰਡੀ ਦੀ, ਇਹ ਮੰਡੀ ਵੀ ਦੱਸਦੇ ਆ ਕਿ ਕੋਈ ਜ਼ਿਆਦਾ ਪੁਰਾਣੀ ਨਹੀਂ ਹੈ। ਪਹਿਲਾ ਨਾਮ ਇਸ ਦਾ ਜਿਹੜਾ ਬੇਰੀਆਂ ਵਾਲੀ ਸੀ, ਇਸ ਨੂੰ ਬੇਰੀਆਂ ਵਾਲੀ ਖਾਜੂਵਾਲਾ ਵੀ ਕਿਹਾ ਜਾਂਦਾ ਹੈ। ਪੁਰਾਣਾ ਨਾਮ ਬੇਰੀਆਂ ਵਾਲਾ ਸੀ ਇਸ ਦਾ। ਇਹ ਵੀ ਬਾਰਡਰ ਤੋਂ ਲਗਭਗ ਵੀਹ ਪੱਚੀ ਕਿਲੋਮੀਟਰ ਦੀ ਦੂਰੀ ਤੇ ਆ ਤੇ ਇੱਥੋਂ ਪੁਗਲ ਸ਼ਹਿਰ ਆ ਜਿਹੜਾ ਉਹ ਸੈਂਤੀ ਕੁ ਕਿਲੋਮੀਟਰ ਆ, ਬੀਕਾਨੇਰ ਨੱਬੇ ਕਿਲੋਮੀਟਰ ਆ ਇੱਥੋਂ। ਤੇ ਦੋਸਤੋ, ਇਹ ਜਿਹੜੀ ਖਾਜੂਵਾਲਾ ਸ਼ਹਿਰ ਆ ਇਹ ਬੀਕਾਨੇਰ ਜ਼ਿਲ੍ਹੇ ਦੇ ਵਿੱਚ ਆਉਂਦਾ ਹੈ ਤੇ ਇਸ ਸਮੇਂ ਆਪਾਂ ਖਾਜੂਵਾਲਾ ਪਹੁੰਚ ਗਏ ਹਾਂ।
ਇੱਥੋਂ ਖੱਬੇ ਪਾਸੇ ਬੀਕਾਨੇਰ ਨੂੰ ਜਾਂਦਾ ਤੇ ਸਾਹਮਣੇ ਜਿਹੜਾ ਉਹ ਦੰਤੌਰ ਨੂੰ ਜਾਂਦਾ ਹੈ। ਜਿਹੜਾ ਅੱਜ ਦਾ ਆਪਣਾ ਦੋਸਤੋ ਸਫ਼ਰ ਆ, ਉਹ ਖਾਜੂ ਵਾਲੇ ਤੱਕ ਦਾ ਹੈ ਤੇ ਕੱਲ੍ਹ ਨੂੰ ਤੁਹਾਨੂੰ ਖਾਜੂ ਵਾਲੇ ਤੋਂ ਲੈ ਕੇ ਤੇ ਅੱਗੇ ਆਪਾਂ ਬੱਜੂ ਤੱਕ ਦਾ ਸਫ਼ਰ ਕਰਾਵਾਂਗੇ। ਇਹ ਦੋਸਤੋ ਆਪਾਂ ਇਸ ਸਮੇਂ ਖਾਜੂਵਾਲਾ ਮੰਡੀ ਪਹੁੰਚ ਚੁੱਕੇ ਹਾਂ। ਇਹ ਸਿੱਧਾ ਜਿਹੜਾ ਰਸਤਾ ਹੈ ਦੰਤੌਰ ਜਾ ਰਿਹਾ ਹੈ ਤੇ ਇਸ ਪਾਸੇ ਇਹ ਜਿਹੜੀ ਛੋਟੀ ਜਿਹੀ ਮੰਡੀ ਆ, ਇਹ ਦੋਸਤੋ ਵੇਖਣ ਨੂੰ ਬਿਲਕੁਲ ਮੰਡੀ ਛੋਟੀ ਜਿਹੀ ਲੱਗਦੀ ਆ, ਪਰ ਵਪਾਰਕ ਪੱਖੋਂ ਇਹ ਜਿਹੜੀ ਕਾਫੀ ਵਧੀਆ ਮੰਡੀ ਆ। ਵੀਡੀਓ ਵਧੀਆ ਲੱਗੀ ਤੇ ਅੱਗੇ ਦੋਸਤਾਂ ਦੇ ਨਾਲ ਸਾਂਝੀ ਜ਼ਰੂਰ ਕਰਿਓ ਤੇ ਨਵੀਂ ਵੀਡੀਓ ਆਪਾਂ ਕੱਲ੍ਹ ਨੂੰ ਤੁਹਾਡੇ ਨਾਲ ਸਾਂਝੀ ਕਰਾਂਗੇ। ਖਾਜੂਵਾਲਾ ਤੋਂ ਲੈ ਕੇ ਅੱਗੇ ਬੱਜੂ ਤੱਕ ਦਾ ਸਫ਼ਰ ਅਗਲੀ ਵੀਡੀਓ ਵਿੱਚ ਕਰਦੇ ਹਾਂ। ਧੰਨਵਾਦ।